ਅਮਨ ਭੱਲਾ ਗਰੁੱਪ ਆਫ਼ ਇੰਸਟੀਚਿਊਟ ਵਿਖੇ ਅੱਜ ਸਾਲਾਨਾ ਖੇਡ ਮੁਕਾਬਲੇ ਕਰਵਾਏ ਗਏ ਤੇ ਦੱਸ ਦਈਏ, ਮੈਨੇਜਿੰਗ ਡਾਇਰੈਕਟਰ ਡਾਕਟਰ ਪੂਜਾ ਓਹਰੀ ਦੀ ਅਗਵਾਈ ਹੇਠ ਇਹ ਚੈਂਪੀਅਨਸ਼ਿਪ ਜਿਹੜੀ ਹੈ ਉਹ ਕਰਵਾਈ ਗਈ ਹੈ। ਚੈਂਪੀਅਨਸ਼ਿਪ ਕੱਪ ਜਿਹੜਾ ਹੈ ਉਹ ਕਰਵਾਇਆ ਗਿਆ ਹੈ। ਪ੍ਰਧਾਨ ਰਮਨ ਭੱਲਾ ਅਤੇ ਡੀਈਓ ਰਾਜੇਸ਼ ਕੁਮਾਰ ਅਤੇ ਜ਼ਿਲ੍ਹਾ ਖੇਡ ਕੋਆਰਡੀਨੇਟਰ ਅਰੁਣ ਕੁਮਾਰ ਨੇ ਸਾਲਾਨਾ ਖੇਡ ਉਤਸਵ 2024 ਦਾ ਉਦਘਾਟਨ ਕੀਤਾ ਹੈ। ਤੇ ਜਾਣਕਾਰੀ ਦਿੰਦਿਆਂ ਪ੍ਰਧਾਨ ਰਮਨ ਭੱਲਾ, ਚੇਅਰਪਰਸਨ ਅਨੂ ਭੱਲਾ, ਮੈਨੇਜਿੰਗ ਡਾਇਰੈਕਟਰ ਡਾਕਟਰ ਪੂਜਾ ਓਹਰੀ, ਡੀਈਓ ਰਾਜੇਸ਼ ਕੁਮਾਰ ਅਤੇ ਜ਼ਿਲ੍ਹਾ ਖੇਡ ਕੋਆਰਡੀਨੇਟਰ ਅਰੁਣ ਕੁਮਾਰ ਨੇ ਦੱਸਿਆ ਹੈ ਕਿ ਅਮਨ ਭੱਲਾ ਗਰੁੱਪ ਆਫ਼ ਇੰਸਟੀਚਿਊਟ ਦੀ ਤਰਫੋਂ ਹਰ ਸਾਲ ਖੇਡ ਮੁਕਾਬਲੇ ਕਰਵਾਏ ਜਾਂਦੇ ਨੇ। ਖੇਡ ਮੁਕਾਬਲਿਆਂ ਤਹਿਤ ਕਬੱਡੀ, ਵਾਲੀਬਾਲ, ਕ੍ਰਿਕਟ, shot put, lemon spoon race, 400 metre ਦੌੜ ਤੇ 100 ਮੀਟਰ ਦੌੜ, ਜੈਵਲਿਨ ਥਰੋ, ਪੁਸ਼-ਅਪਸ, ਉੱਚੀ ਛਾਲ, ਲੰਬੀ ਛਾਲ ਇਤਿਆਦਿ ਖੇਡਾਂ ਜਿਹੜੀਆਂ ਨੇ ਉਹ ਕਰਵਾਈਆਂ ਜਾਂਦੀਆਂ ਨੇ ਤੇ ਜਿਸ ਵਿੱਚ ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਸੈਂਕੜੇ ਲੜਕੇ ਤੇ ਲੜਕੀਆਂ ਉਤਸ਼ਾਹ ਦੇ ਨਾਲ ਭਾਗ ਲੈ ਰਹੇ ਨੇ। ਤੇ ਦੱਸਿਆ ਗਿਆ ਕਿ ਖੇਡਾਂ ਦਾ ਜੀਵਨ ਦੇ ਵਿੱਚ ਜਿਹੜਾ ਉਹ ਅਹਿਮ ਅੰਗ ਹੈ। ਖੇਡਾਂ ਨਾ ਸਿਰਫ ਸਰੀਰ ਨੂੰ ਮਜ਼ਬੂਤ ਬਣਾਉਂਦੀਆਂ ਨੇ, ਸਗੋਂ ਮਨੁੱਖੀ ਜੀਵਨ ਵਿੱਚ ਅਨੁਸ਼ਾਸਨ ਦੇ ਨਾਲ-ਨਾਲ ਸਮਾਜ ਵਿੱਚ ਭਾਈਚਾਰਕ ਸਾਂਝ ਦੀ ਭਾਵਨਾ ਵੀ ਪੈਦਾ ਕਰਦੀਆਂ ਨੇ, ਜਿਸ ਕਾਰਨ ਮਨੁੱਖ ਆਪਣੇ ਜੀਵਨ ਵਿੱਚ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਦਾ ਹੈ। ਇਸ ਦੇ ਲਈ ਖੇਡਾਂ ਦਾ ਬਹੁਤ ਅਹਿਮ ਹਿੱਸਾ ਜਿਹੜਾ ਹੈ ਸਾਡੀ ਜ਼ਿੰਦਗੀ ਦੇ ਵਿੱਚ ਮੰਨਿਆ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਸਮਾਗਮ ਵਿੱਚ ਵਿਦਿਆਰਥੀਆਂ ਦੇ ਸਰੀਰਕ ਅਤੇ ਮਾਨਸਿਕ ਵਿਕਾਸ ਦੇ ਨਾਲ-ਨਾਲ ਉਹਨਾਂ ਦੀ ਖੇਡ ਪ੍ਰਤਿਭਾ ਨੂੰ ਵੀ ਨਿਖਾਰਨ ਦੇ ਲਈ ਇਹ ਜਿਹੜੇ ਸਮਾਗਮ ਚੈਂਪੀਅਨਸ਼ਿਪ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ। ਤੇ ਉਹਨਾਂ ਸਮੂਹ ਖਿਡਾਰੀਆਂ ਨੂੰ ਵੱਧ ਤੋਂ ਵੱਧ ਖੇਡਾਂ ਵਿੱਚ ਭਾਗ ਲੈਣ ਦੇ ਲਈ ਵੀ ਕਿਹਾ ਹੈ।
ਸਭ ਤੋਂ ਪਹਿਲੇ ਤੇ ਆਪਾਂ ਅਮਨ ਭੱਲਾ ਫਾਊਂਡੇਸ਼ਨ ਦੇ ਬੜੇ ਸ਼ੁਕਰਗੁਜ਼ਾਰ ਹਾਂ। ਰਮਨ ਭੱਲਾ ਜੀ ਵੱਲੋਂ ਇਸ ਫਾਊਂਡੇਸ਼ਨ ਦਾ ਜਿਹੜਾ ਬਣਾਈ ਗਈ ਹੈ, ਇਹਦਾ ਮੇਨ ਮੋਟਿਵ ਹੀ ਸਪੋਰਟਸ ਨੂੰ ਪ੍ਰਮੋਟ ਕਰਨਾ ਔਰ ਡਿਫਰੈਂਟ ਕੋ ਕਲਚਰ ਐਕਟੀਵਿਟੀਜ਼ ਨੂੰ। ਇਹ ਜਿਸ ਤਰ੍ਹਾਂ ਡੀਈਓ ਸਾਹਿਬ ਨੇ ਦੱਸਿਆ, ਭੱਲਾ ਸਾਹਿਬ ਨੇ ਦੱਸਿਆ ਕਿ ਇਹ ਸੈਕੰਡ ਈਅਰ ਹੈ, ਜਿਹਦੇ ਚ ਕਿ ਮੈਕਸਿਮਮ ਸਾਡੇ ਸੀਬੀਐਸਈ, ਆਈਸੀਐਸਈ ਔਰ ਗਵਰਨਮੈਂਟ ਸਕੂਲਸ ਜਿਹੜੇ ਪਾਰਟਿਸਿਪੇਟ ਕਰਦੇ ਆ। ਇਹਦੇ ਵਿੱਚ ਲਗਭਗ ਬੱਚਿਆਂ ਨੂੰ ਥੋੜ੍ਹਾ ਹੋਰ ਰਿਫਾਈਨ ਹੋਣ ਦਾ ਮੌਕਾ ਮਿਲਦਾ ਸਪੋਰਟਸ ਵਿੱਚ। ਇੱਕ ਪਲੇਟਫਾਰਮ ਹੈ ਬੜਾ ਅੱਛਾ ਇਹਨਾਂ ਨੂੰ ਇਹ ਦਿੱਤਾ ਗਿਆ ਇਹਨਾਂ ਵੱਲੋਂ। ਇਹਦੇ 'ਚ ਵਾਲੀਬਾਲ ਹੈ, ਕਬੱਡੀ ਹੈ, ਖੋ ਖੋ ਹੈ, ਕ੍ਰਿਕਟ ਹੈ, ਬਾਸਕਟਬਾਲ ਹੈ, ਟਗ ਆਫ ਵਾਰ ਔਰ ਐਥਲੈਟਿਕ ਇਵੈਂਟ ਜਿਹੜੇ ਕਰਵਾਏ ਜਾ ਰਹੇ ਹੈ ਔਰ ਬੜੇ ਹੀ ਅੱਛੇ ਤਰੀਕੇ ਨਾਲ ਕਰਵਾਏ ਜਾ ਰਹੇ ਹੈ। ਇਹਦੇ ਵਿੱਚ ਜਿਹੜਾ ਬੈਕਬੋਨ ਹੈ ਇਸ ਪੂਰੇ ਦਾ, ਉਹ ਮੈਡਮ ਓਰੀ, ਡਾਇਰੈਕਟਰ ਮੈਡਮ, ਜਿਹੜੇ ਅੱਜ ਥੋੜ੍ਹੇ ਬਿਜ਼ੀ ਸ਼ਡਿਊਲ ਦੇ ਹੋਣ ਕਰਕੇ ਨਹੀਂ ਆਏ ਕਾਲਜ ਦੇ, ਨਾਲ ਜਿਹੜੇ ਐਚਓਡੀ ਸਪੋਰਟਸ ਹੈ ਵਿਕਰਮ ਜੀ, ਇਹਨਾਂ ਨੇ ਪੂਰਾ ਹੀ 15-20 ਦਿਨ ਤੋਂ ਮੈਨੇਜ ਕਰ ਰਹੇ ਹੈ। ਇਹ ਸਾਨੂੰ ਤਾਂ ਲੱਗਦਾ ਕਿ ਇੱਕ ਦਿਨ ਦਾ ਇੱਕ ਟੂਰਨਾਮੈਂਟ ਹੈ, ਪਰ ਇਹ 10-20 ਦਿਨ ਦੀ ਆਪਣੇ ਚੇਅਰਪਰਸਨ ਸਾਹਿਬ ਰਮਨ ਭੱਲਾ ਜੀ ਵੱਲੋਂ, ਡਾਇਰੈਕਟਰ ਵੱਲੋਂ ਔਰ ਵਿਕਰਮ ਜੀ ਵੱਲੋਂ ਪੂਰਾ ਹੀ ਇੱਕ ਵਧੀਆ ਆਰਗੇਨਾਈਜ਼ ਕਰਵਾਇਆ ਗਿਆ। ਇਹ ਸਾਡੇ ਜਿਹੜੇ ਡਿਪਾਰਟਮੈਂਟ ਦੇ ਪ੍ਰਿੰਸੀਪਲਸ ਜਿਹੜੇ ਸਹਿਯੋਗ ਕਰ ਰਹੇ ਆ, ਸਾਰੇ ਸਪੋਰਟਸ ਟੀਚਰਸ ਸਹਿਯੋਗ ਕਰ ਰਹੇ ਆ। ਤੇ ਇੱਕ ਵਾਰ ਫਿਰ ਮੈਂ ਸਾਰੇ ਜਿਹੜੇ ਬੱਚੇ ਆਏ ਉਹਨਾਂ ਨੂੰ ਬੈਸਟ ਆਫ ਲੱਕ ਬੋਲਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।